ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਜੋ ਕਿ ਪੰਜਾਬੀ ਏ ਦੇ ਪੰਜਾਬੀ ਵਿਆਕਰਣ ਦੇ ਟੌਪ ਦੇ ਐਮ ਸੀ ਕਿਊ ਲੈ ਕੇ ਆਇਆ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਆਪਣੇ ਇਸ ਚੈਨਲ ਤੇ ਬਿਲਕੁਲ free of cost P S P C L A L M and ਆਉਣ ਵਾਲੀਆਂ ਪੋਸਟਾਂ P S T C L A L M and ਜੋ ਦੋਸਤ ਪੰਜਾਬ ਪੁਲਿਸ ਦੀ ਤਿਆਰੀ ਕਰਨਾ ਚਾਹੁੰਦੇ ਹਨ ਤਾਂ ਸਾਡੇ ਇਸ ਚੈਨਲ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਈ ਜਾ ਰਹੀ ਹੈ। ਸੋ ਉਮੀਦ ਹੈ ਤੁਹਾਨੂੰ ਜ਼ਰੂਰ ਸਾਡੀਆਂ ਕਲਾਸਾਂ ਪਸੰਦ ਆਉਣਗੀਆਂ। ਜਿਹੜੇ ਦੋਸਤ P S P C L ਦੇ ਏਲਮ ਦੇ ਐਮ ਸੀ ਕਿਊ ਲੈਣਾ ਚਾਹੁੰਦੇ ਹਨ, ਐਮ ਸੀ ਕਿਊ ਦੇ ਪੀ ਡੀ ਐਫ ਲੈਣਾ ਚਾਹੁੰਦੇ ਹਨ, ਤਾਂ ਆਹ ਦਿੱਤੇ ਨੰਬਰ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ, ਇਸ ਨੰਬਰ ਤੇ ਓਨਲੀ ਦੋ ਸੌ ਰੁਪਏ ਗੂਗਲ ਪੇ ਕਰਕੇ ਤੁਸੀਂ ਸਾਨੂੰ ਇਸੇ ਹੀ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਹੈ, ਤਾਂ ਤੁਹਾਨੂੰ ਜਲਦ ਹੀ ਤੀਹ ਤੋਂ ਪੈਂਤੀ ਕਲਾਸਾਂ ਦੀਆਂ ਪੀ ਡੀ ਐਫ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ, ਜੋ ਜੋ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣਗੀਆਂ ਜੀ। ਸੋ ਆਪਾਂ ਕਲਾਸ ਨੂੰ ਕਰਦੇ ਹਾਂ ਸ਼ੁਰੂ। ਨੈਕਸਟ, ਹਾਂਜੀ, ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਮਨੁੱਖ ਆਪਣੇ ਭਾਵਾਂ ਤੇ ਵਿਚਾਰਾਂ ਨੂੰ ਕਿਸ ਮਾਧਿਅਮ ਰਾਹੀਂ ਪ੍ਰਗਟ ਕਰਦਾ ਹੈ? ਹਾਂਜੀ ਦੋਸਤੋ, ਗੱਲਬਾਤ, ਬੋਲੀ ਜਾਂ ਭਾਸ਼ਾ, ਵਿਆਕਰਣ ਜਾਂ ਇਲਾਕੇ ਦੀ ਬੋਲੀ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਬੋਲੀ ਜਾਂ ਭਾਸ਼ਾ। ਮਨੁੱਖ ਆਪਣੇ ਭਾਵਾਂ ਨੂੰ ਤੇ ਵਿਚਾਰਾਂ ਨੂੰ ਪਹਿਲਾਂ ਬੋਲਦਾ ਹੈ, ਆਪਣੇ ਭਾਵਾਂ ਦੀ ਵਿਚਾਰਾਂ ਨੂੰ ਕਿਸ ਮਾਧਿਅਮ ਰਾਹੀਂ ਪ੍ਰਗਟ ਕਰਦਾ ਹੈ? ਬੋਲੀ ਜਾਂ ਭਾਸ਼ਾ। ਠੀਕ ਹੈ ਦੋਸਤੋ, ਅੱਗੇ ਚੱਲਦੇ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦੋ, ਭਾਸ਼ਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ, ਤਿੰਨ ਪ੍ਰਕਾਰ ਦੀ, ਚਾਰ ਪ੍ਰਕਾਰ ਦੀ ਜਾਂ ਪੰਜ ਪ੍ਰਕਾਰ ਦੀ? ਤਾਂ ਭਾਸ਼ਾ ਹੁੰਦੀ ਹੈ ਜੀ ਦੋ ਪ੍ਰਕਾਰ ਦੀ। ਕਿਹੜੀ ਕਿਹੜੀ? ਲਿਖ ਲਓ, ਆਮ ਬੋਲਚਾਲ ਦੀ ਭਾਸ਼ਾ ਤੇ ਟਕਸਾਲੀ ਭਾਸ਼ਾ। ਆਪਸ਼ਨ ਏ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਤਿੰਨ, ਭਾਸ਼ਾ ਦੀ ਸਾਰਥਕ ਇਕਾਈ ਕਿਹੜੀ ਹੈ? ਸਾਰਥਕ ਇਕਾਈ ਕਿਹੜੀ ਹੈ? ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਜਾਂ ਅਰਥ ਬੋਧ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਸ਼ਬਦ ਬੋਧ। ਸ਼ਬਦ ਬੋਧ।
ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਚਾਰ। ਕਹਿੰਦਾ ਹੈ ਗੁਰਮੁਖੀ ਲਿਪੀ ਦਾ ਵਿਕਾਸ ਕਿਹੜੀ ਲਿਪੀ ਤੋਂ ਹੋਇਆ ਹੈ? ਗੁਰਮੁਖੀ ਲਿਪੀ ਦਾ ਵਿਕਾਸ ਬ੍ਰਹਮੀ ਲਿਪੀ ਤੋਂ, ਸੰਸਕ੍ਰਿਤ ਤੋਂ, ਦੇਵਨਾਗਰੀ ਤੋਂ, ਰੋਮਨ ਲਿਪੀ ਤੋਂ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਬ੍ਰਹਮੀ ਲਿਪੀ। ਇਹ ਬਿਲਕੁਲ ਰਾਈਟ ਆਨਸਰ ਇਸ ਦਾ। ਠੀਕ ਹੈ ਦੋਸਤੋ, ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਤੁਹਾਨੂੰ ਇਹ ਗੱਲ ਕਿਸ ਨੇ ਦੱਸੀ ਹੈ? ਤੁਹਾਨੂੰ ਇਹ ਗੱਲ ਕਿਸ ਨੇ ਦੱਸੀ ਹੈ? ਇਸ ਵਿੱਚ ਤੁਹਾਨੂੰ ਸ਼ਬਦ ਕਿਹੜਾ ਪੁਰਖਵਾਚਕ ਪੜਨਾਂਵ ਹੈ? ਹਾਂਜੀ ਦੋਸਤੋ, ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ ਜਾਂ ਇਹਨਾਂ ਚੋਂ ਕੋਈ ਨਹੀਂ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਮੱਧਮ ਪੁਰਖ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ। ਅੱਗੇ ਦੋਸਤੋ ਨੈਕਸਟ ਕੁਐਸਚਨ ਤੇ ਚੱਲੀਏ ਜੀ। ਕੁਐਸਚਨ ਨੰਬਰ ਹੈ ਛੇ। ਕਹਿੰਦਾ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਹਾਂਜੀ ਦੋਸਤੋ, ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤਾਂ ਵਿਸ਼ੇਸ਼ਣ ਹੁੰਦੇ ਹਨ ਪੰਜ ਪ੍ਰਕਾਰ ਦੇ। ਕਿਹੜੇ ਕਿਹੜੇ? ਗੁਣਵਾਚਕ ਵਿਸ਼ੇਸ਼ਣ, ਗੁਣਵਾਚਕ ਵਿਸ਼ੇਸ਼ਣ ਇਹ ਹੋਗਾ ਇੱਕ ਨੰਬਰ। ਅੱਗੇ ਦੋ ਨੰਬਰ ਸੰਖਿਆਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ। ਅੱਗੇ ਤਿੰਨ ਨੰਬਰ ਆ ਗਿਆ ਪਰਿਣਾਮਵਾਚਕ ਵਿਸ਼ੇਸ਼ਣ, ਵਿਸ਼ੇਸ਼ਣ ਤਿੰਨ ਹੋ ਗਏ। ਅੱਗੇ ਫੋਰਥ ਚਾਰ ਹੈ ਨਿਸ਼ਚੈਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ। ਅੱਗੇ ਪੰਜ ਹੈ ਪਰਿਣਾਮੀ ਵਿਸ਼ੇਸ਼ਣ, ਪਰਿਣਾਮੀ ਵਿਸ਼ੇਸ਼ਣ। ਠੀਕ ਹੈ ਜੀ। ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਈਡੀ ਪੰਜ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਪੰਜ ਪ੍ਰਕਾਰ ਦੇ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ ਸੱਤ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਪੁੱਲਿੰਗ ਹੈ? ਹਾਂਜੀ ਦੋਸਤੋ, ਕੱਪੜਾ, ਸੂਈ, ਆਰੀ ਜਾਂ ਪਗੜੀ। ਪੁੱਲਿੰਗ ਹੈ ਕੱਪੜਾ। ਊੜਾ ਇਸ ਦਾ ਰਾਈਟ ਆਨਸਰ ਹੈ ਕੱਪੜਾ।
ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ। ਕੁਐਸਚਨ ਨੰਬਰ ਹੈ ਅੱਠ। ਉਹ ਕਾਹਲੀ ਕਾਹਲੀ ਅੰਦਰ ਗਿਆ, ਵਾਕ ਵਿੱਚ ਕਾਹਲੀ ਕਾਹਲੀ ਸ਼ਬਦ ਕੀ ਹੈ? ਸੰਬੰਧਕ ਹੈ, ਕਿਰਿਆ ਵਿਸ਼ੇਸ਼ਣ ਹੈ, ਵਿਸ਼ੇਸ਼ਣ ਹੈ ਜਾਂ ਯੋਜਕ ਹੈ? ਸੋ ਇਸ ਦਾ ਉਹ ਕਾਹਲੀ ਕਾਹਲੀ ਅੰਦਰ ਗਿਆ, ਕਿਰਿਆ ਹੋਈ ਹੈ ਨਾ, ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਐੜਾ, ਕਿਰਿਆ ਵਿਸ਼ੇਸ਼ਣ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਨੌ। ਸ਼ਰਮੀਲਾ ਵਿੱਚ ਕਿਹੜਾ ਪਿਛੇਤਰ ਵਰਤਿਆ ਗਿਆ ਹੈ? ਸ਼ਰਮੀਲਾ ਵਿੱਚ ਕਿਹੜਾ ਪਿਛੇਤਰ, ਪਿਛੇਤਰ ਦੀ ਗੱਲ ਕਰ ਰਿਹਾ ਹੈ? ਈਲਾ, ਈਲਾ, ਲਾ, ਮੀਲਾ। ਸੋ ਕਈ ਦੋਸਤ ਸੋਚਦੇ ਹੋਣਗੇ ਜਿਵੇਂ ਆ ਗਿਆ ਸੀਗਾ ਇਹ ਵਾਲਾ। ਸੋ ਇਸ ਦਾ ਆਪਾਂ ਨੂੰ ਪਤਾ ਹੈ ਪਿਛੇਤਰ ਕਿਹੜਾ ਹੈ, ਲਿਖ ਲਓ ਤੁਸੀਂ ਸ਼ਰਮ, ਇੱਕ ਵਾਕ ਬਣ ਗਿਆ, ਲਾ, ਲਾ, ਸ਼ਰਮ ਈਲਾ, ਸ਼ਰਮ ਈਲਾ। ਠੀਕ ਹੈ ਦੋਸਤੋ, ਤੇ ਦੋਸਤੋ ਇਸ ਦਾ ਰਾਈਟ ਆਨਸਰ ਕਿਹੜਾ ਹੋ ਜਾਏਗਾ? ਈਲਾ। ਇਹ ਨਹੀਂ ਹੈ ਜੀ, ਈਲਾ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਦੋਸਤੋ ਦਸ। ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ, ਪਛੇਤੀ, ਅਜਿੱਤ, ਅਗੇਤੀ ਜਾਂ ਔੜ? ਹਾਂਜੀ ਦੋਸਤੋ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਦੱਸਣਾ ਹੈ। ਕਮੈਂਟ ਬਾਕਸ ਵਿੱਚ ਤੁਸੀਂ ਮੈਨੂੰ ਜ਼ਰੂਰ ਦੱਸਣਾ ਇਸ ਦਾ ਜੋ ਰਾਈਟ ਆਨਸਰ ਹੈ। ਦੇਖਦੇ ਹਾਂ ਕਿੰਨਾ ਕਿੰਨਾ ਪਤਾ, ਕਮੈਂਟ ਵਿੱਚ ਮੈਨੂੰ ਤੁਸੀਂ ਦੱਸ ਦੇਣਾ ਹੈ। ਠੀਕ ਹੈ ਦੋਸਤੋ, ਸਾਰੇ ਆਪੋ ਆਪਣੇ ਜਿਹੜੇ ਦੋਸਤ ਸਾਡੀ ਵੀਡੀਓ ਦੇਖ ਰਹੇ ਹਨ ਤਾਂ ਪਲੀਜ਼ ਕਮੈਂਟ ਜ਼ਰੂਰ ਕਰਨਾ। ਇਸ ਦਾ ਜੋ ਰਾਈਟ ਆਨਸਰ ਜਿਹੜਾ ਵੀ ਹੋਏਗਾ ਉਸ ਦਾ ਤੁਸੀਂ ਕਮੈਂਟ ਜ਼ਰੂਰ ਕਰ ਦੇਣਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਗਿਆਰਾਂ। ਕਹਿੰਦਾ ਬਣਤਰ ਅਨੁਸਾਰ ਪੰਜਾਬੀ ਵਿੱਚ ਵਾਕ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ ਦੋਸਤੋ, ਕਿੰਨੀਆਂ ਹਨ ਜੀ? ਸੋ ਇਸ ਦਾ ਰਾਈਟ ਆਨਸਰ ਹੈ ਤਿੰਨ। ਕਿਹੜੀਆਂ ਕਿਹੜੀਆਂ ਜੀ ਇਹ ਦੱਸੋ। ਪੰਜਾਬੀ ਵਿੱਚ ਵਾਕ ਦੀਆਂ ਕਿਸਮਾਂ ਹਨ। ਪਹਿਲੀ ਕਿਸਮ ਹੈ ਸਧਾਰਨ ਵਾਕ, ਇਹ ਹੋ ਗਈ ਫਸਟ ਪਹਿਲੀ। ਦੂਸਰੀ ਕਿਹੜੀ ਹੈ ਜੀ? ਸੰਯੁਕਤ ਵਾਕ, ਤੀਸਰੀ ਕਿਹੜੀ ਹੈ ਜੀ? ਮਿਸ਼ਰਤ ਵਾਕ। ਠੀਕ ਹੈ ਦੋਸਤੋ, ਨੋਟ ਕਰ ਲਓ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਬਾਰਾਂ। ਨੇਕ ਇਨਸਾਨ, ਮਿਹਨਤੀ ਲੜਕੀ, ਕੋਰਾ ਕਾਗਜ਼ ਵਿੱਚ ਨੇਕ, ਮਿਹਨਤੀ ਅਤੇ ਕੋਰਾ ਸ਼ਬਦ ਕੀ ਹਨ? ਗੁਣਵਾਚਕ ਵਿਸ਼ੇਸ਼ਣ, ਪੜਨਾਵੀ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਗੁਣਵਾਚਕ ਵਿਸ਼ੇਸ਼ਣ, ਕਿਉਂਕਿ ਨੇਕ ਇਨਸ ਨੇਕ ਇਨਸਾਨ, ਮਿਹਨਤੀ ਲੜਕੀ, ਕੋਰਾ ਕਾਗਜ਼ ਅਤੇ ਨੇਕ, ਮਿਹਨਤੀ ਅਤੇ ਕੋਰਾ, ਇਹ ਸਾਰੇ ਗੁਣ ਨੇ। ਨੈਕਸਟ ਕੁਐਸਚਨ ਤੇ ਚਲੀਏ ਜੀ। ਡੋਗਰੀ ਬੋਲੀ ਕਿਹੜੇ ਦੋ ਦਰਿਆਵਾਂ ਵਿਚਕਾਰ ਬੋਲੀ ਜਾਂਦੀ ਹੈ? ਹਾਂਜੀ, ਡੋਗਰੀ ਬੋਲੀ ਕਿਹੜੇ ਦੋ ਦਰਿਆਵਾਂ ਵਿਚਕਾਰ ਬੋਲੀ ਜਾਂਦੀ ਹੈ? ਸੋ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਈਡੀ, ਚਨਾਬ ਤੇ ਰਾਵੀ। ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਜੰਮੂ ਅਤੇ ਕਸ਼ਮੀਰ। ਨੈਕਸਟ ਕੁਐਸਚਨ ਤੇ ਚਲੀਏ ਦੋਸਤੋ। ਕੁਐਸਚਨ ਨੰਬਰ ਹੈ ਚੌਦਾਂ। ਬੱਸ ਚੱਲਦੀ ਹੈ, ਇਸ ਵਾਕ ਵਿੱਚ ਕਿਹੜੀ ਕਿਰਿਆ ਵਰਤੀ ਗਈ ਹੈ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਅਕਰਮਕ ਕਿਰਿਆ। ਆਪਸ਼ਨ ਨੰਬਰ ਐੜਾ ਇਸ ਦਾ ਰਾਈਟ ਆਨਸਰ। ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਦੋਸਤੋ। ਕੁਐਸਚਨ ਨੰਬਰ ਹੈ ਪੰਦਰਾਂ। ਤੁਹਾਡੇ ਕੱਪੜੇ ਚੰਗੇ ਸਿਊਤੇ ਹੋਏ ਹਨ, ਇਸ ਵਿੱਚ ਪੜਨਾਵੀ ਵਿਸ਼ੇਸ਼ਣ ਕਿਹੜਾ ਹੈ? ਹਾਂਜੀ ਦੋਸਤੋ, ਸੋ ਇਸ ਦਾ ਵੀ ਰਾਈਟ ਆਨਸਰ ਹੈ ਐੜਾ, ਤੁਹਾਡੇ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਆਪਣੇ ਚੈਨਲ ਦਾ ਨਾਮ ਹੈ P B ਸਤੱਤਰ ਸਟੱਡੀ ਪੁਆਇੰਟ ਨੂੰ ਤੁਸੀਂ ਸਬਸਕ੍ਰਾਈਬ ਕਰੋ ਐਂਡ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੇ ਤੁਸੀਂ ਸਿੱਧਾ ਡਾਇਰੈਕਟ ਸਾਡੇ WhatsApp group ਦੇ ਵਿੱਚ ਜੁਆਇਨ ਹੋ ਸਕਦੇ ਹੋ। ਜਿਹੜੇ ਦੋਸਤ ਇਲੈਕਟ੍ਰੀਸ਼ਨ ਦੀਆਂ, ਜਿਵੇਂ P S P C L A L M ਦੀਆਂ ਕਲਾਸਾਂ ਦੀ P D F ਲੈਣਾ ਚਾਹੁੰਦੇ ਹਨ ਤਾਂ ਸਾਡੇ ਇਸ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਸਿਰਫ ਦੋ ਸੌ ਰੁਪਏ ਗੂਗਲ ਪੇ ਕਰਕੇ ਇਸ ਨੰਬਰ ਤੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ WhatsApp ਤੇ ਸਾਰੀਆਂ ਦੀ ਸਾਰੀਆਂ P D F ਮਿਲ ਜਾਣਗੀਆਂ ਜੀ, ਸਿਰਫ ਦੋ ਸੌ ਰੁਪਏ ਦੇ ਵਿੱਚ। ਠੀਕ ਹੈ ਦੋਸਤੋ, ਸੋ ਮਿਲਦੇ ਆਪਾਂ ਇਲੈਕਟ੍ਰੀਸ਼ਨ ਦੀ ਨੈਕਸਟ ਕਲਾਸ ਵਿੱਚ। Thank you very much.